ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰ ਤੁਸੀਂ ਆਏ ਕਰਨੀ ਹੈ, ਤੁਸੀਂ ਪੈਸੇ ਲਾਉਣੇ ਆਗੇ। ਅੱਜ ਬਾਈ ਕੋਲ ਇੱਕ ਨਾਗਾ ਵਹਿੜ ਆ ਗਈ, ਦੋ ਦੰਦ ਵਿਕਾਊ ਆ ਗਈ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ।
ਚੰਗਾ ਚੰਗਾ, ਓਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇਗਾ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਇੱਕ ਵਹਿੜ ਅੱਜ ਬਾਈ ਆਹੀ।
ਆ ਵੈੜ ਆ ਜੀ ਠੰਡੀ, ਦੋ ਦੰਦ ਆ।
ਠੀਕ ਆ, ਮੂੰਹ ਤੋਂ ਰੀਨਲ।
ਦੁੱਧ ਵਾਲੇ ਦੰਦਾਂ ਦੇ ਵਿੱਚ ਇਹ।
ਠੀਕ ਆ ਜੀ।
ਗਰੋਥ ਕਰਨੀ ਹਜੇ ਕਰੀ ਜਾਂਦੀ ਹੈ। ਪੌਣੇ ਦੋਵਾਂ ਦੀ ਚੈੱਕ ਪਾਸ ਰੱਖ ਲਓ, ਜਿਵੇਂ ਮਰਜ਼ੀ ਰੱਖ ਲਓ, ਜਾਣੀ ਅੱਠ ਛੱਟ ਗਈ ਹੈ।
ਠੀਕ ਆ ਜੀ।
ਵੱਡੇ ਘਰੋਂ ਵੈੜ ਆਈ ਹੈ।
ਠੀਕ ਹੈ, ਚੈੱਕ ਨਹੀਂ ਕਰਾਈ ਹੂੰ?
ਚੈੱਕ ਨਹੀਂ ਕਰਾਈ। ਆਪਾਂ ਹੀ ਕਰਕੇ ਦੇਣੀ ਹੈ।
ਠੀਕ ਹੈ। ਠੀਕ, ਖਾਲੀ ਹੋ ਫਿਰ ਮੰਨ ਗਏ।
ਬਾਈ ਜੀ, ਇਹਦਾ ਘਰ ਮੰਗਦੇ ਆਪਾਂ ਸਹੁੰ ਖਾ ਕੇ ਗ੍ਰੰਥ ਤੇ ਧਰ ਕੇ ਕਹਿੰਦੇ ਬੰਦੇ ਨੇ। ਮੈਂ ਡਾਕਟਰ ਨੂੰ ਪੁੱਛਿਆ ਵੱਡੇ ਘਰ ਵਾਲੇ ਨੂੰ, ਉਹਨਾਂ ਦੇ ਘਰੋਂ ਵੀ ਉਹਨੇ ਮੈਨੂੰ ਸਟਾ ਦਿੱਤਾ ਨੰਬਰ।
ਠੀਕ ਹੈ ਜੀ।
ਵਿਆਹ ਟੀਕਾ ਧਰਾਇਆ ਉਹਨੇ ਆਪਾਂ ਨੂੰ ਐਂ ਦਿੱਤੀ ਆ ਇਹ ਕਿਸਮਤ ਬਾਕੀ।
ਚਲੋ ਅੱਗੇ ਕਿਸਮਤ ਆਪਦੀ। ਠੰਡੀ ਸੀਲ ਆ।
ਉਹ ਆ, ਮੇਰੀ ਗੱਲ ਸੁਣ ਬਾਈ, ਇਹ ਤਾਂ ਹੁਣ ਮੇਰੀ ਇੱਕ ਮਿੰਟ ਜੂਆ ਹੈ ਆ, ਇੰਨੇ ਪੈਸੇ ਦਾ ਕੁੱਕੜ ਵੀ ਨਹੀਂ ਹੁੰਦਾ ਸੀਲ, ਚੰਗੀ ਪੱਠ ਨਹੀਂ ਆਉਂਦੀ।
ਹਾਂ। ਹਾਂਜੀ ਹਾਂਜੀ। ਠੀਕ ਹੈ ਜੀ। ਕਿੰਨੇ ਦੇ ਦੇਣੀ ਆਪਾਂ ਇਹ?
ਜੇ ਰਹਿ ਗਈ ਨਾਰੇ ਦੂਜੇ ਬਣ ਜੂਗੀ ਇਹ। ਲੈ ਇਧਰ ਵੇਲਾ ਤਲੀ ਵੇ ਥੱਲੇ ਤਲੀ ਵਿਖਾ।
ਕਿੰਨੇ ਦੇ ਦੇਣੀ ਆ? ਠੀਕ ਆ ਦੋਸਤੋ, ਕ੍ਰੋਸ ਅੰਗ ਆ ਵੈੜ, ਗਰਮੀ ਗੁਰਮੀ ਨੇ ਭੁਰਣੀ ਮੁਣੀ ਜੀ।
ਹਾਂ।
ਵੈੜ ਆਪਾਂ ਤਿਆਰ ਕਰਨੀ ਘਰੇ। ਸੋਹਣਾ ਥਣ ਹਵਾਨਾ ਵਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਆ ਲੀਵੀ ਜੀ ਆ ਮਾੜੀ ਜੀ, ਦੋ ਦੰਦ ਵੱਛੀ ਆ, ਪਿਓਰ ਆ ਮੂੰਹ ਤੋਂ। ਬਾਈ ਕਹਿੰਦਾ ਵੀ 1.75 ਮਹੀਨੇ ਉਹ ਟੀਕਾ ਭਰਾਈ ਨੂੰ ਹੋਏ ਆਗੇ, ਪਰ ਆਪਣੇ ਵੱਲੋਂ ਕਿਸਮਤ ਅਗਲੇ ਦੀ ਗੱਭੋ ਨਿਕਲਿਆ ਵੇ, ਜੇ ਨਾ ਰਹੀ ਤਾਂ ਟੀਕਾ ਭਰਾਇਆ ਜਾਊਗਾ। ਕੱਦ ਕਾਠ ਚੰਗਾ ਵਾ, ਕ੍ਰੋਸ ਅੰਗ ਹੈਗਾ, ਸਾਹੀਵਾਲ ਦਾ ਕ੍ਰੋਸ ਜਿਹਾ ਵਾ, ਤੁਸੀਂ ਵੇਖ ਸਕਦੇ ਹੋ, ਕਾਲੇ ਰੰਗ ਦੀ ਹੈ।
HF ਦਾ ਕਰੋ।
ਹਾਂ, HF ਦਾ ਸਾਹੀਵਾਲ ਦਾ ਕ੍ਰੋਸ ਵੇਖ ਸਕਦੇ ਹੋ ਜੀ। ਮੁੱਲ ਤੇ ਬਰਾੜਾ ਫਿਰ ਇਹਦਾ ਮੁੱਲ ਜੀ।
ਲੂਤ ਬੂਤ ਨਹੀਂ ਕਰਦੀ ਇਹ ਵੀ ਲੂਤ ਬੂਤ ਕਰਨਾ ਹੈ।
ਠੀਕ ਆ, ਲੂਦ ਹੁੰਦੀ ਠੰਡੀ ਸੀਲ ਆ, ਵਿੱਚੋਂ ਮਾਨ ਤਾਨ ਕੋਈ।
ਮੁੱਲ 13,000 ਦੀ ਆਈ, ਮਾਨ ਤਾਨ ਹੋ ਜਾਊਗਾ।
ਠੀਕ ਆ। ਲਓ ਦੋਸਤੋ, 13,000 ਦੀ ਹੈ, ਵਿੱਚੋਂ ਕੀ ਮਾਨ ਤਾਨ ਹੋ ਜਾਊਗਾ। ਜਮਾਂ ਛੋਟਾ ਭਾਅ ਵਾ, ਜਿਹਦੇ ਪਸੰਦ ਆ ਦੀ ਬਾਈ ਨਾਲ ਗੱਲਬਾਤ ਕਰ ਲਿਓ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ।
ਮੇਰਾ ਬਾਈ ਨਾ ਜਿਹੜੇ ਵੇਚਣ ਵਾਲੇ ਪਸ਼ੂ ਵੀ ਸਾਨੂੰ ਜ਼ਰੂਰ ਫੋਨ ਲਾਇਆ ਕਰੋ।
ਠੀਕ ਆ ਜੀ।
ਕਿਸੇ ਕੋਲ ਮੈਂਹ ਹੁੰਦੀ ਹੈ, ਕਿਸੇ ਕੋਲ ਵੈੜ ਹੁੰਦੀ ਜਾਂ ਗਾਂ ਹੁੰਦੀ ਹੈ, ਦੁੱਧ ਵਾਲੇ ਪਸ਼ੂ ਹੋਣ, ਸਹੀ ਮੁੱਲ ਹੋਵੇ, ਮਤਲਬ ਕਿ ਵਾਜਬ ਜਿੰਨਾ ਕਿ ਸਾਨੂੰ 1000 2000 ਰੁਪਏ 1500 ਬਚ ਜੇ ਤੇ ਅਸੀਂ ਤੁਰੰਤ ਤੁਹਾਡੀ ਗੱਡੀ ਆਊਗੀ, ਪੈਸੇ ਨਾਲ ਲੱਗਦੇ ਕੇ ਤੇ ਪਸ਼ੂ ਪਾ ਕੇ ਲੈ ਜਾਊ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਠੀਕ ਹੈ ਜੀ।
ਧੰਨਵਾਦ ਜੀ।
ਲਓ ਜੀ, ਧੰਨਵਾਦ ਸਾਰੇ ਵੀਰਾਂ ਦਾ ਜੀ।